ਨੌਜਵਾਨ ਸਾਡੇ ਦੇਸ਼ ਲਈ ਲੜਦੇ ਆ, ਉਹ ਸਾਰਿਆਂ ਦੇ ਸਾਂਝੇ ਹੁੰਦੇ ਆ, ਉਹ ਹੱਦਾਂ ਜਾਂ ਹਲਕਿਆਂ ਦੇ ਵਿੱਚ ਨਹੀਂ ਬੱਝੇ ਹੁੰਦੇ। ਤਾਂ ਪਾਲਿਸੀਆਂ ਜੋ ਵੀ ਸਾਡੀਆਂ ਸਰਕਾਰ ਦੀਆਂ, ਉਹ ਅਸੀਂ ਕਰਾਂਗੇ, ਪਰ ਜਿਹੜੀ ਕਿਤੇ ਕੋਈ ਕਮੀ ਹੈਗੀ ਡਾਕੂਮੈਂਟਸ ਦੀ, ਉਹ ਪੂਰੀ ਕਰਵਾ ਚਾਹੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਹੈ, ਪਰ ਅਸਲ ਦੇ ਵਿੱਚ ਉਹਦੀ ਮਾਨਸਿਕਤਾ ਬੀਜੇਪੀ ਹੈ। ਤਾਂ ਉਦੋਂ ਤੋਂ ਹੀ ਅਸੀਂ ਇਹਦਾ ਵਿਰੋਧ ਕਰ ਰਹੇ ਹਾਂ। ਜਿਹੜਾ ਬੰਦਾ 20 ਸਾਲ ਦਾ, 18 ਸਾਲ ਦਾ ਭਰਤੀ ਹੋ ਗਿਆ, ਜੇ 4 ਸਾਲ ਉਹਦੇ ਐਂ ਨਿਕਲ ਗਏ ਤਾਂ ਉਹ ਅੱਗੇ ਪੜ੍ਹਨ ਜੋਗਾ ਵੀ ਨਹੀਂ ਹੈ।
ਫਰੀਦਕੋਟ ਦੇ ਵਧਾਇਕ ਗੁਰਦਿੱਤ ਸਿੰਘ ਸੇਖੋਂ ਵੀ ਇਸ ਪਰਿਵਾਰ ਦੇ ਨਾਲ ਦੁੱਖ ਵੰਡਾਉਣ ਲਈ ਪਹੁੰਚੇ ਹੈ, ਅੰਤਿਮ ਅਰਦਾਸ ਦੇ ਵਿੱਚ ਪਹੁੰਚੇ ਹੈ। ਸੇਖੋਂ ਸਾਹਿਬ, ਅੱਜ ਤੁਸੀਂ ਵੀ ਇਸ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋ।
ਦੇਖੋ, ਬਹੁਤ ਮੰਦਭਾਗੀ ਘਟਨਾ ਔਰ 20 ਸਾਲ ਦਾ ਨੌਜਵਾਨ ਜਿਹਨੇ ਸ਼ਹਾਦਤ ਪ੍ਰਾਪਤ ਕੀਤੀ ਹੈ। ਪਰਿਵਾਰ ਜਿਹੜਾ ਹੈ ਉਹ ਪਹਿਲਾਂ ਤੋਂ ਹੀ ਜਿਹੜਾ ਪਾਰਟੀ ਨਾਲ ਜੁੜਿਆ ਹੋਇਆ ਔਰ ਜਿਸ ਦਿਨ ਇਹ ਘਟਨਾ ਵਾਪਰੀ, ਉਸ ਦਿਨ ਵੀ ਜਦ ਸ਼ਾਮ ਨੂੰ ਮੈਨੂੰ ਪਤਾ ਲੱਗਾ ਤਾਂ 8, 8:30 ਵਜੇ ਉੱਥੇ ਵੀ ਪਹੁੰਚੇ ਪਰਿਵਾਰ ਦੇ ਨਾਲ। ਔਰ ਜਦੋਂ ਭੈਣ ਜੀ ਨੂੰ ਪ੍ਰੋਬਲਮ ਆਈ, ਫਿਰ ਅਸੀਂ ਹਸਪਤਾਲ ਜਾ ਕੇ ਉਹਨਾਂ ਦਾ ਇਲਾਜ ਵੀ ਕਰਵਾਇਆ। ਤਾਂ ਇਹ ਹਲਕਾ ਵੈਸੇ ਕੋਟਕਪੂਰਾ ਹੈ, ਪਰ ਫਿਰ ਵੀ ਆਪਦੇ ਪਰਿਵਾਰ ਹੈ ਔਰ ਜਿਹੜੇ ਨੌਜਵਾਨ ਸਾਡੇ ਦੇਸ਼ ਲਈ ਲੜਦੇ ਆ, ਉਹ ਸਾਰਿਆਂ ਦੇ ਸਾਂਝੇ ਹੁੰਦੇ ਆ, ਉਹ ਹੱਦਾਂ ਜਾਂ ਹਲਕਿਆਂ ਦੇ ਵਿੱਚ ਨਹੀਂ ਬੱਝੇ ਹੁੰਦੇ। ਸੋ ਬਹੁਤ ਦੁਖਦਾਈ ਗੱਲ ਹੈ ਔਰ ਬਹੁਤ ਜਿਹੜਾ ਉਹ ਅਸਹਿ ਸਦਮਾ ਹੈ ਪਰਿਵਾਰ ਦੇ ਲਈ ਜਾਂ ਇਲਾਕੇ ਦੇ ਲਈ।
ਪਰ ਸੇਖੋਂ ਸਾਹਿਬ, ਹਜੇ ਤੱਕ ਸਵਾਲ ਖੜੇ ਕਰ ਰਹੇ ਆ ਪਰਿਵਾਰ ਵੀ, ਵਿਰੋਧੀ ਧਿਰਾਂ ਵੀ, ਕਿ ਨਾ ਸੈਂਟਰ ਗਵਰਨਮੈਂਟ ਨੇ ਇਹਨਾਂ ਦੀ ਸੁਣੀ ਹੈ, ਨਾ ਪੰਜਾਬ ਸਰਕਾਰ ਨੇ ਸੁਣੀ ਹੈ।
ਦੇਖੋ, ਇਹ ਹੁੰਦਾ ਵੀ ਸੈਂਟਰ ਗਵਰਨਮੈਂਟ ਦੇ ਅਨੁਸਾਰ ਹੀ ਪੰਜਾਬ ਸਰਕਾਰ, ਅਸੀਂ ਜਿਹੜਾ ਜੋ ਕੁਝ ਅਸੀਂ ਕਰਨਾ ਉਹ ਕਰਨਾ, ਪਰ ਕੁਝ ਕੁ ਜਿਹੜੀਆਂ ਡਾਕੂਮੈਂਟਸ ਜਿਹੜੇ ਹੁੰਦੇ ਆ, ਉਹ ਸੈਂਟਰ ਸਾਨੂੰ ਭੇਜੂਗੀ ਤੇ ਅਸੀਂ ਕੋਈ ਸਮੱਸਿਆ ਨਹੀਂ ਹੈ ਸਰਕਾਰ ਵੱਲੋਂ। ਜੋ ਸਰਕਾਰ ਦੀ ਪਾਲਿਸੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਸਰਕਾਰ ਦੀ ਜਿਹੜੀ ਪਾਲਿਸੀ ਹੈ, ਤਾਂ ਪਾਲਿਸੀਆਂ ਜੋ ਵੀ ਸਾਡੀਆਂ ਸਰਕਾਰ ਦੀਆਂ ਉਹ ਅਸੀਂ ਕਰਾਂਗੇ, ਪਰ ਜਿਹੜੀ ਕਿਤੇ ਕੋਈ ਕਮੀ ਹੈਗੀ ਡਾਕੂਮੈਂਟਸ ਦੀ, ਉਹ ਪੂਰੀ ਕਰਵਾ
ਅਗਨੀਵੀਰ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਉਹ ਲਗਾਤਾਰ ਭਰਤੀ ਹਜੇ ਵੀ ਜਾਰੀ ਹੈ, ਉਸ ਤੇ ਵੀ ਸਵਾਲ ਖੜੇ ਹੋ ਰਹੇ ਆ ਕਿ ਅਗਨੀਵੀਰ ਦੇ ਕਿਹਾ ਜਾ ਰਿਹਾ ਕਿ ਜਿੰਨੇ ਅਗਨੀਵੀਰ ਦੇ ਵਿੱਚ ਭਰਤੀ ਕੀਤੀ ਹੈ, ਸਿਰਫ 4 ਸਾਲ ਦੀ ਉਹਨਾਂ ਦੀ ਜੌਬ ਹੈ ਔਰ ਕੋਈ ਉਹਨਾਂ ਨੂੰ ਮਾਣ ਸਨਮਾਨ ਨਹੀਂ ਮਿਲਣਾ, ਕੋਈ ਉਹਨਾਂ ਨੂੰ ਸਰਕਾਰੀ ਜਿਹੜਾ ਜੋ ਵੀ ਪ੍ਰੋਸੈਸ ਹੈ ਉਹਨਾਂ ਦੇ ਸਾਹਮਣੇ ਨਹੀਂ।
ਦੇਖੋ, ਜਦੋਂ ਦਾ ਇਹ ਬੀਜੇਪੀ ਨੇ ਅਗਨੀਵੀਰ ਭਰਤੀ ਕਰਨ ਦਾ ਫੈਸਲਾ ਕੀਤਾ, ਚਾਹੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਹੈ, ਪਰ ਅਸਲ ਦੇ ਵਿੱਚ ਉਹਦੀ ਮਾਨਸਿਕਤਾ ਬੀਜੇਪੀ ਹੈ। ਤਾਂ ਉਦੋਂ ਤੋਂ ਹੀ ਅਸੀਂ ਇਹਦਾ ਵਿਰੋਧ ਕਰ ਰਹੇ ਹਾਂ ਕਿ ਜਿਸ ਤਰ੍ਹਾਂ ਰੈਗੂਲਰ ਅਸੀਂ ਨੌਜਵਾਨ ਫੌਜ 'ਚ ਭਰਤੀ ਕਰਦੇ ਸੀ, ਤਜਰਬਾ ਵੀ ਚਾਹੀਦਾ ਜੰਗਾਂ ਦੇ ਵਿੱਚ ਲੜਨ ਵਾਸਤੇ, ਸਾਨੂੰ ਉਹਦੇ ਵਾਸਤੇ ਜਿਹੜੇ ਅੱਗੇ ਬਹੁਤ ਕੁਝ ਚਾਹੀਦਾ। ਜੇ 4 ਸਾਲ ਬਾਅਦ ਸਾਡੇ ਕੋਲ ਜੰਗ ਲੱਗ ਜਾਂਦੀ ਹੈ ਤਾਂ ਫਿਰ ਸਾਡੇ ਕੋਲੇ ਕੀ ਰਹੂਗਾ? ਸੋ ਤਜਰਬੇਕਾਰ ਫੌਜ ਦੀ ਵੀ ਸਾਨੂੰ ਲੋੜ ਹੈ। ਸੋ ਇਸ ਵਾਸਤੇ ਅਸੀਂ ਉਦੋਂ ਤੋਂ ਲੜਾਈ ਕਰ ਰਹੇ ਹਾਂ ਔਰ ਹੁਣ ਵੀ ਸਾਡੀ ਇਹ ਜੰਗ ਜਾਰੀ ਹੈ। ਰਾਜ ਸਭਾ ਦੇ ਵਿੱਚ, ਲੋਕ ਸਭਾ ਦੇ ਵਿੱਚ ਸਾਡੇ ਜਿਹੜੇ ਐਮਪੀ ਸਾਹਿਬਾਨ ਉਹ ਇੱਥੇ ਆਵਾਜ਼ ਚੁੱਕ ਰਹੇ ਆ। ਸੋ ਜਿੱਥੇ ਵੀ ਸਾਡੀ ਲੋੜ ਹੋਊਗੀ, ਚਾਹੇ ਪੰਜਾਬ ਦੇ ਵਿੱਚ, ਚਾਹੇ ਦੇਸ਼ ਦੇ ਵਿੱਚ, ਉੱਥੇ ਆਮ ਆਦਮੀ ਪਾਰਟੀ ਜਿਹੜੀ ਹੈ, ਉਹ ਸਾਡੇ ਇਹਨਾਂ ਅਗਨੀਵੀਰਾਂ ਦੇ ਹੱਕ ਵਿੱਚ ਤੇ ਫੌਜ ਦੇ ਹੱਕ 'ਚ ਖੜੀ ਰਹੂ।
ਯਾਨੀ ਕਿ ਅਗਨੀਵੀਰ ਦੇ ਬਿਲਕੁਲ ਤੁਸੀਂ ਖਿਲਾਫ ਹੋ, ਨਿੰਦਿਆ ਕਰਦੇ ਹੋ?
ਦੇਖੋ, ਜਿਹੜੀ ਚੀਜ਼ ਹੈ ਹੀ ਗਲਤ ਹੈ, ਤੁਸੀਂ ਉਹਨਾਂ ਨੌਜਵਾਨਾਂ ਨੂੰ ਦੀ ਜਿਹੜੀ ਹੈ ਨਾ ਤਾਂ ਪੜਨ ਜੋਗੇ ਰਹਿੰਦਾ। ਜਿਹੜਾ ਬੰਦਾ 20 ਸਾਲ ਦਾ, 18 ਸਾਲ ਦਾ ਭਰਤੀ ਹੋ ਗਿਆ, ਜੇ 4 ਸਾਲ ਉਹਦੇ ਐਂ ਨਿਕਲ ਗਏ ਤਾਂ ਉਹ ਅੱਗੇ ਪੜਨ ਜੋਗਾ ਵੀ ਨਹੀਂ ਹੈ। ਤਾਂ ਤੁਸੀਂ ਉਹਨਾਂ ਨੂੰ ਰੈਗੂਲਰ ਭਰਤੀ ਕਰੋ। ਇਹ ਪ੍ਰੋਸੈਸ ਹੀ ਗਲਤ ਹੈ, ਜਿਹਦੇ ਨਾਲ ਸਾਡੇ ਨੌਜਵਾਨਾਂ ਦਾ ਭਵਿੱਖ ਹੈ ਉਹ ਖਤਰੇ ਦੇ ਵਿੱਚ ਪੈ ਸਕਦਾ।
ਤਾਂ ਸੁਣਿਆ, ਇਹ ਸਨ ਫਰੀਦਕੋਟ ਦੇ ਵਧਾਇਕ ਗੁਰਦਿੱਤ ਸਿੰਘ ਸੇਖੋਂ। ਤਾਂ ਉਹ ਵੀ ਅੱਜ ਇੱਥੇ ਪਹੁੰਚੇ ਆ ਇਸ ਅੰਤਮ ਅਰਦਾਸ ਦੇ ਵਿੱਚ, ਆਕਾਸ਼ਦੀਪ ਦੀ ਅੰਤਮ ਅਰਦਾਸ ਅੱਜ, ਤੇ ਉਹਨਾਂ ਨੇ ਸਿੱਧੇ ਤੌਰ ਤੇ ਜਿਹੜਾ ਕੇਂਦਰ ਸਰਕਾਰ ਦੇ ਸਾਹਮਣੇ ਸਵਾਲ ਖੜੇ ਕੀਤੇ ਆ। ਉਹਨਾਂ ਨੇ ਅਗਨੀਵੀਰ ਦੀ ਵੀ ਨਿੰਦਿਆ ਕੀਤੀ ਹੈ, ਇਸ ਤੋਂ ਪਹਿਲਾਂ ਕੁਲਤਾਰ ਸਿੰਘ ਸੰਧਵਾਂ ਨੇ ਵੀ ਨਿੰਦਿਆ ਕੀਤੀ ਹੈ। ਦੂਜੇ ਪਾਸੇ ਉਹਨਾਂ ਨੇ ਕਿਹਾ ਹੈ ਕਿ ਜੇਕਰ ਕੇਂਦਰ ਸਰਕਾਰ ਵੱਲੋਂ ਕੋਈ ਵੀ ਡਾਕੂਮੈਂਟਸ ਜਿਹੜੀਆਂ ਪੰਜਾਬ ਸਰਕਾਰ ਨੂੰ ਹਦਾਇਤਾਂ ਹੋਣਗੀਆਂ, ਪੰਜਾਬ ਸਰਕਾਰ ਪੂਰੀ ਤਰ੍ਹਾਂ ਮਦਦ ਕਰੇਗੀ, ਪਰਿਵਾਰ ਨਾਲ ਖੜੇਗੀ, ਮਦਦ ਕਰੇਗੀ ਔਰ ਇਸ ਅਗਨੀਵੀਰ ਆਕਾਸ਼ਦੀਪ ਦੇ ਜੋ ਵੀ ਮਾਣ ਸਨਮਾਨ ਆ ਉਸ ਨੂੰ ਬਣਦਾ ਦੇਵੇਗੀ। ਪਰ ਸਿੱਧੇ ਤੌਰ ਤੇ ਕੇਂਦਰ ਸਰਕਾਰ ਤੇ ਜਿਹੜਾ ਲਗਾਤਾਰ ਸਵਾਲ ਖੜੇ ਹੋ ਰਹੇ ਆ।